ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਆਉਣਾ ਉਹਨਾਂ ਦਾ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਪੁਰਖ, ਮਹਾਨ ਤਪਸਵੀ, ਬ੍ਰਹਮ ਗਿਆਨੀ ਸੰਤ ਬਾਬਾ ਸੰਤੋਖ ਸਿੰਘ ਜੀ, ਜਿਨ੍ਹਾਂ ਦੀ ਬਾਬਤ ਇੱਥੇ ਕਈ ਬਜ਼ੁਰਗ ਬੈਠੇ ਹੋਣਗੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ। ਇਸੇ ਹੀ ਨਗਰ ਦੇ ਰਹਿਣ ਵਾਲੇ ਤੇ ਬੜੀਆਂ ਉਹਨਾਂ ਨੇ ਸੇਵਾਵਾਂ ਘਾਲ ਕਮਾਈਆਂ ਕੀਤੀਆਂ, ਬੜੇ ਸਕੂਲ ਬਣਾਏ ਬਾਬਾ ਜੀ ਨੇ, ਗੁਰੂ ਘਰ ਬਣਾਏ। ਵੱਡੂ ਸਾਹਿਬ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਸੀ। ਉਸ ਸਥਾਨ ਦੇ ਉੱਤੇ ਰਹਿ ਕੇ ਉਹਨਾਂ ਨੇ ਸੇਵਾ ਕੀਤੀ, ਸਿਮਰਨ ਕੀਤਾ, ਫੌਜ ਦੇ ਵਿੱਚ ਵੀ ਕੁਝ ਸਮਾਂ ਗੁਜ਼ਾਰਿਆ ਤੇ ਫਿਰ ਇਸ ਜਦੋਂ ਮੋਰਚੇ ਲੱਗੇ ਹੋਏ ਸੀ, ਜੈਤੋ ਦੇ ਮੋਰਚੇ ਦੇ ਵਿੱਚ ਵੀ ਉਹਨਾਂ ਨੇ ਆਪਣਾ ਅਹਿਮ ਯੋਗਦਾਨ ਨਿਭਾਇਆ ਹੈ। ਐਸੇ ਮਹਾਪੁਰਖ ਇਸ ਨਗਰ ਦੇ, ਤੇ ਇਹ ਨਗਰ ਧੰਨਤਾ ਦੇ ਯੋਗ ਹੈ।
ਉਸ ਨਗਰ ਨੂੰ ਧੰਨਤਾ ਦੇ ਯੋਗ ਮੰਨਿਆ ਜਾਂਦਾ ਹੈ, ਜਿਸ ਨਗਰ ਦੇ ਵਿੱਚ ਗੁਰਮੁਖ ਪਿਆਰੇ ਮਹਾਂਪੁਰਖ, ਰੱਬ ਰੂਪ ਮਹਾਂਪੁਰਖ ਵਸਣ ਆ ਕੇ, ਤੇ ਉਹ ਨਗਰ ਧੰਨਤਾ ਦੇ ਯੋਗ ਹੀ ਕਿਹਾ ਜਾ ਸਕਦਾ ਹੈ। ਇੱਥੇ ਹੀ ਡੇਰਾ ਬਾਬਾ ਰੂੜੀ ਵਾਲਾ ਮਹਾਨਾਮ ਸਿੰਘ ਜੀ ਮਹਾਰਾਜ, ਉਹਨਾਂ ਨੇ ਇਸ ਨਗਰ ਦੇ ਵਿੱਚ ਚਰਨ ਪਾਏ। ਉਹਨਾਂ ਨੇ ਇਸ ਨਗਰ ਨੂੰ ਬਹੁਤ ਦਾਤਾਂ ਦਿੱਤੀਆਂ। ਪੰਜਾਬ ਪੁਰਾਣੇ ਬਜ਼ੁਰਗ ਜਾਂ ਇਤਿਹਾਸ ਦੇ ਵਿੱਚ ਨਗਰ ਦੇ ਨਿਵਾਸੀਆਂ ਨੇ ਬੜੀਆਂ ਦਾਤਾਂ ਲਈਆਂ, ਅੱਜ ਵੀ ਦਾਤਾਂ ਲੈ ਰਹੇ ਹਨ। ਬਾਬਾ ਸੰਤੋਖ ਸਿੰਘ ਜੀ ਨੇ ਸਭ ਤੋਂ ਵੱਡੀ ਜਿਹੜੀ ਅਹਿਮ ਆਪਾਂ ਨੂੰ ਦਾਤ ਦਿੱਤੀ ਸੀ, ਉਹ ਬਾਬਾ ਖੇਮ ਸਿੰਘ ਆਪਣੇ ਇਸ ਨਗਰ ਦੇ ਵਿੱਚ ਲੈ ਕੇ ਆਉਂਦੇ। ਉਹ ਮਹਾਨ ਤਪਸਵੀ, ਬ੍ਰਹਮ ਗਿਆਨੀ, ਰੱਬ ਰੂਪ, ਗੁਰੂ ਨਾਨਕ ਰੂਪ ਧੰਨ ਧੰਨ ਬਾਬਾ ਖੇਮ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਸੰਤੋਖ ਸਿੰਘ ਜੀ ਨੇ ਇੱਥੇ ਬੁਲਾਇਆ। ਤੇ ਕਿਸ ਤਰ੍ਹਾਂ ਕਿ ਜਦੋਂ ਬਾਬਾ ਖੇਮ ਸਿੰਘ ਜੀ ਛੋਟੀ ਅਵਸਥਾ ਦੇ ਵਿੱਚ ਸਨ, ਇੱਕ ਵਾਰੀ ਬਾਬਾ ਨੰਦ ਸਿੰਘ ਮਹਾਰਾਜ ਨੇ ਅਖੰਡ ਪਾਠਾਂ ਦੀਆਂ ਲੜੀਆਂ ਆਰੰਭ ਕੀਤੀਆਂ। ਉਹਨਾਂ ਦੇ ਵਿੱਚ ਬਾਬਾ ਖੇਮ ਸਿੰਘ ਨੇ ਮਹਾਰਾਜ ਨੇ ਬੜਾ ਯੋਗਦਾਨ ਪਾਇਆ, ਬੜੀ ਸੇਵਾ ਕੀਤੀ ਤੇ ਸਾਰੀ ਸੰਗਤ ਨੇ ਰਲ ਕੇ ਧੰਨ ਧੰਨ ਬਾਬਾ ਅਨੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ ਸੀ, ਮਹਾਰਾਜ ਜੀ, ਇਸ ਬੱਚੇ ਨੇ ਬੜੀ ਸੇਵਾ ਕੀਤੀ ਹੈ, ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਹੈ। ਤੇ ਧੰਨ ਧੰਨ ਬਾਬਾ ਅਨੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ, ਜਿੰਨੀ ਇਹਨੇ ਸੇਵਾ ਕੀਤੀ ਹੈ, ਓਡਾ ਹੀ ਇਹਨੂੰ ਵੱਡਾ ਸਥਾਨ ਦੇਵਾਂਗੇ, ਓਡੀ ਹੀ ਵੱਡੀ ਉਹਨਾਂ ਤੇ ਕਿਰਪਾ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਫੁਰਨਾ ਬਣਾਇਆ ਬਾਬਾ ਸੰਤੋਖ ਸਿੰਘ ਜੀ ਦਾ, ਤੇ ਫਿਰ ਬਾਬਾ ਖੇਮ ਸਿੰਘ ਜੀ ਨੂੰ ਇਸ ਨਗਰ ਦੇ ਵਿੱਚ ਲੈ ਕੇ ਆਏ ਤੇ ਬਹੁਤ ਸੰਗਤਾਂ ਇੱਥੇ ਬੈਠੀਆਂ ਹਨ, ਜਿਨ੍ਹਾਂ ਨੇ ਧੰਨ ਧੰਨ ਬਾਬਾ ਖੇਮ ਸਿੰਘ ਮਹਾਰਾਜ ਤੋਂ ਅਨੇਕਾਂ ਦਾਤਾਂ ਲਈਆਂ, ਖੁਸ਼ੀਆਂ ਮਾਣੀਆਂ, ਉਹਨਾਂ ਦੀ ਹਜ਼ੂਰੀ ਦੇ ਅੰਦਰ ਰਹਿ ਕੇ ਉਹਨਾਂ ਤੋਂ ਨਿਤਨੇਮ ਦੀਆਂ ਦਾਤਾਂ ਲਈਆਂ ਤੇ ਅੱਜ ਉਹ ਨਿਤਨੇਮ ਨਿਭਾ ਰਹੇ ਹਨ, ਆਪਣੀ ਸੇਵਾ ਕਰ ਰਹੇ ਹਨ। ਬਜ਼ੁਰਗ ਹਨ, ਜਵਾਨ ਹਨ, ਸਭ ਇਸ ਨਗਰ ਦੇ ਰਹਿਣ ਵਾਲੇ। ਧੰਨ ਧੰਨ ਬਾਬਾ ਖੇਮ ਸਿੰਘ ਦਾ ਨਾਮ ਉਹਨਾਂ ਦੀ ਰਸਨਾ ਤੇ ਵਸਦਾ ਹੀ ਰਹਿੰਦਾ ਹੈ। ਐਸੇ ਸਨ ਮਹਾਂਪੁਰਖ ਬਾਬਾ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਗਰ ਦੇ ਵਿੱਚ ਇੱਕ ਰੱਬ ਹੋਰ ਬਾਬਾ ਖੇਮ ਸਿੰਘ ਮਹਾਰਾਜ ਨੂੰ ਦੇਣ ਦਿੱਤੀ ਆਪਾਂ ਨੂੰ। ਐਸੇ ਮਹਾਂਪੁਰਖਾਂ ਨੂੰ ਵਾਰਨੇ ਬਲਿਹਾਰਨੇ ਜਾਈਏ। ਇਸ ਸਥਾਨ ਦੇ ਉੱਤੇ 3 ਰੋਜ਼ਾਂ ਤੋਂ ਲੈ ਕੇ ਅਖੰਡ ਪਾਠ ਚੱਲ ਰਹੇ ਹਨ, ਲੜੀਆਂ ਚੱਲ ਰਹੀਆਂ ਹਨ, ਭੋਗਾਂ ਦੀ ਸਮਾਪਤੀ ਹੋਈ ਹੈ, ਮਹਾਂਪੁਰਖਾਂ ਦਾ ਬਰਸੀ ਦਾ ਸਮਾਗਮ ਮਨਾਇਆ ਜਾ ਰਿਹਾ ਹੈ। ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਏਕ ਪਲਕ ਸੁਖ ਸਾਧ ਸਮਾਗਮ। ਕਹਿੰਦੇ ਏਕ ਪਲਕ, ਭਾਵਾਂ ਦੀ ਕਹਿੰਦੇ ਇੱਕ ਪਲ ਛਿਨ ਵੀ ਤੁਸੀਂ ਸਾਧ ਸਮਾਗਮ ਦੇ ਵਿੱਚ ਜਿੱਥੇ ਮਹਾਂਪੁਰਖਾਂ ਦੀ ਯਾਦ ਨੂੰ ਮਨਾਇਆ ਜਾਂਦਾ ਹੋਵੇ ਨਾ, ਉੱਥੇ ਤੁਸੀਂ ਇੱਕ ਪਲ ਵੀ ਆ ਕੇ ਨਮਸਕਾਰ ਕਰਕੇ ਵੀ ਮੁੜ ਗਏ ਹੈ ਤੇ ਪਤਾ ਕਿੱਡਾ ਵੱਡਾ ਫਲ ਹੈ। ਗੁਰੂ ਸਾਹਿਬ ਪੰਚਮ ਪਾਤਸ਼ਾਹ ਜੀ ਫਰਮਾਉਂਦੇ ਨੇ, ਕੋਟ ਬੈਕੁੰਠੈ ਪਾਏ, ਤੇ ਕਰੋੜਾਂ ਬੈਕੁੰਠਾਂ ਦਾ ਫਲ ਮਿਲ ਜਾਂਦਾ ਹੈ। ਇੱਕ ਵਾਰ ਮਹਾਂਪੁਰਖਾਂ ਦੀ ਸੰਗਤ ਕਰਨ ਦਾ, ਮਹਾਂਪੁਰਖਾਂ ਦੇ ਸਮਾਗਮਾਂ ਦੇ ਵਿੱਚ ਬੈਠਣ ਦਾ, ਮਹਾਂਪੁਰਖਾਂ ਦੀ ਯਾਦ ਨੂੰ ਆਪਾਂ ਮਨਾ ਰਹੇ ਹਾਂ ਤੇ ਉਹ ਯਾਦ ਦੇ ਵਿੱਚ ਆਪਾਂ ਸ਼ਾਮਲ ਹੋਏ ਹਾਂ। 1-2 ਮਿੰਟ ਵੀ ਆਪਾਂ ਕੱਢ ਕੇ ਆਪਣੀ ਜ਼ਿੰਦਗੀ ਦੇ ਵਿੱਚੋਂ, ਸਮੇਂ ਦੇ ਵਿੱਚੋਂ ਜੇ ਆਪਾਂ ਇੱਥੇ ਬੈਠ ਕੇ ਨਮਸਕਾਰ ਕੀਤੀ ਹੈ, ਬਾਣੀ ਸੁਣੀ ਹੈ, ਤੇ ਕਿੱਡਾ ਕਿੱਡਾ ਫਲ ਦੇ ਰਹੇ ਨੇ ਮਹਾਂਪੁਰਖ। ਇਹ ਹੈ ਮਹਾਂਪੁਰਖਾਂ ਦੀ ਕਮਾਈ ਦੇ ਸਦਕਾ। ਜਦੋਂ ਮਹਾਂਪੁਰਖ ਬੈਠ ਕੇ ਕਮਾਈ ਕਰਦੇ ਹਨ ਤੇ ਫਿਰ ਭਰਪੂਰ ਦਾਤਾਂ ਦਿੰਦੇ ਹਨ। ਆਪਣੇ ਨਗਰ ਨੂੰ ਏਕ ਨਹੀਂ ਅਨੇਕਾਂ ਦਾਤਾਂ ਦੇ ਨਾਲ ਨਵਾਜ਼ਿਆ ਹੈ ਮਹਾਂਪੁਰਖਾਂ ਨੇ। ਆਓ ਆਪਾਂ ਉਹਨਾਂ ਦੀ ਯਾਦ ਨੂੰ ਮਨਾਈਏ ਤੇ ਉਹਨਾਂ ਦੇ ਬਚਨਾਂ ਨੂੰ ਵੀ ਮੰਨਿਆ ਕਰੀਏ, ਕਿਉਂਕਿ ਉਹ ਕਹਿੰਦੇ ਸਨ, ਭਾਈ ਸੇਵਾ ਸਿਮਰਨ ਹੀ ਇਸ ਮਨੁੱਖਾ ਜੀਵਨ ਦਾ ਆਧਾਰ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਦੇ ਮਹਾਂਵਾਕਾਂ ਅਨੁਸਾਰ ਇਹ ਸੰਸਾਰ ਦੇ ਜੀਵੋ, ਤੁਸੀਂ ਸੰਸਾਰ ਦੇ ਵਿੱਚ ਆਏ ਹੋ ਤਾਂ ਤੁਹਾਡਾ ਜਿਹੜਾ ਅਸਲ ਜੀਵਨ ਹੈ, ਇਹ ਉਹ ਭਗਤੀ ਕਰਕੇ, ਸੇਵਾ ਸਿਮਰਨ ਕਰਕੇ, ਮਹਾਂਪੁਰਖਾਂ ਦੀ ਸੰਗਤ ਕਰਕੇ ਬਤੀਤ ਹੋਣਾ ਚਾਹੀਦਾ ਹੈ, ਭਲੇ ਕਰਮ ਕਰਕੇ ਬਤੀਤ ਹੋਣਾ ਚਾਹੀਦਾ। ਤੇ ਫਿਰ ਆਪਾਂ ਨੂੰ ਲੋਕ ਸੁਖੀਏ ਪਰਲੋਕ ਸੁਹੇਲੇ। ਇੱਥੇ ਵੀ ਸੁੱਖ ਮਾਨਾਂਗੇ ਤਾਂ ਅੱਗੇ ਜਾ ਕੇ ਵੀ ਸੁੱਖ ਮਿਲਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਬਚਨ ਕਰਦੇ ਹਨ, ਹੇ ਪਿਆਰਿਆ, ਹੇ ਮਨੁੱਖ, ਹੇ ਜੀਵ, ਤੂੰ ਗੁਰੂ ਨਾਨਕ ਦੇ ਘਰ ਦਾ ਪੱਲਾ ਨਾ ਛੱਡੀਂ, ਮਹਾਂਪੁਰਖਾਂ ਦੀ ਸੰਗਤ ਕਰਦਾ ਰਹੀਂ ਤੇ ਮਹਾਂਪੁਰਖ ਐਸ ਜਹਾਨ ਦੇ ਵਿੱਚ ਵੀ ਤੈਨੂੰ ਸੁੱਖ ਦੇਣਗੇ ਤੇ ਜਦੋਂ ਇਹ ਸਰੀਰ ਨੂੰ ਛੱਡ ਕੇ ਜਾਏਗਾ ਨਾ, ਤੇ ਉੱਥੇ ਜਮਾਂ ਦੀ ਮਾਰ ਤੋਂ ਵੀ ਫਿਰ ਤੈਨੂੰ ਮਹਾਂਪੁਰਖ ਬਚਾ ਲੈਣਗੇ। ਆਓ ਇੰਨੀਆਂ ਕੁ ਬੇਨਤੀਆਂ ਹੋਈਆਂ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।